ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਿੰਡ badhni Kalan ਪੰਦਰਾਂ ਸਤੰਬਰ ਤੋਂ ਜਿਹੜੀ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦਾ ਆਸ਼ਰਮ ਗਊਸ਼ਾਲਾ ਤੋਂ ਸਾਲਾਨਾ ਬਰਸੀ ਸ਼ੁਰੂ ਹੋ ਚੁੱਕੀ ਆ ਅੱਜ ਤੋਂ, ਤੇ ਸ਼ਾਮ ਦਾ ਟਾਈਮ, ਅੱਜ ਪਹਿਲਾ ਦਿਨ ਸੀ। ਤੇ ਜਿਹੜਾ ਅੱਜ ਦਾ ਤੁਸੀਂ ਮਾਹੌਲ ਦੇਖ ਸਕਦੇ ਆ ਕੀ ਆ, ਦੁਕਾਨਾਂ ਦਕੂਨਾਂ ਜਿਹੜੀਆਂ ਇੱਥੇ, ਸੋ ਦੁਕਾਨਾਂ ਜਿਹੜੀਆਂ ਇੱਥੇ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਤੇ ਸਾਰੀ ਤਿਆਰੀ ਹੋਈ ਜਾਂਦੀ ਆ। ਤੇ ਇੱਧਰ ਸੇਵਾਦਾਰ ਬੈਠੇ ਆ ਤੇ ਮੋਟਰਸਾਈਕਲ ਵਗੈਰਾ ਜਿਹੜੇ ਆ ਇੱਧਰ ਲਾਏ ਜਾਂਦੇ ਆ।
ਆ ਹੋ ਗਏ।
ਤੇ ਅੱਜ ਪਹਿਲਾ ਦਿਨ ਕਰਕੇ ਇੰਨਾ ਰਸ਼ ਹੈ ਨੀਗਾ, ਤੇ ਕਈ ਦਿਨ ਜਿਹੜਾ ਇਹ ਸਮਾਗਮ ਚੱਲਦਾ, ਇੱਕ ਮਹਾਂਪੁਰਸ਼ਾਂ ਵੱਲੋਂ ਜਾਗੀ ਕੀਤਾ ਜਾਂਦਾ ਜਿਹਦੇ ਵਿੱਚ ਦੂਜਾ ਸੰਗਤ ਬਹੁਤ ਜ਼ਿਆਦਾ ਆਉਂਦੀ ਆ, ਤੇ ਇੱਥੇ ਗੁਰੂ ਕਾ ਲੰਗਰ ਅਤੁੱਟ ਵਰਤਦਾ। ਸੋ badhni Kalan ਭਾਗਾਂ ਵਾਲੀ ਧਰਤੀ ਆ ਜਿੱਥੇ ਸਾਧੂ ਸੰਤਾਂ ਦੇ ਮਹਾਂਪੁਰਸ਼ਾਂ ਦੇ ਚਰਨ ਪਏ, ਤੇ badhni Kalan ਨੂੰ ਬਹੁਤ ਹੀ ਜਿਹੜਾ ਇਹਨਾਂ ਦਾ ਵੱਡਾ ਮਿਹਰ ਭਰਿਆ ਹੱਥ ਆ, ਕਿਉਂਕਿ ਇਹਨਾਂ ਨੇ ਬਹੁਤ badhni Kalan ਦੇ ਵਿੱਚ ਜਿਹੜੇ ਆ ਕਾਰਜ ਕੀਤੇ ਆ, ਜਿਵੇਂ ਹਾਈ ਸਕੂਲ ਦੇ ਵਿੱਚ ਭਰਤ ਪਵਾਈ ਜੋ ਕਿ ਬਹੁਤ ਜ਼ਿਆਦਾ ਭਰਤ ਪਈ ਆ, ਤੇ ਫਿਰ ਬੱਚਿਆਂ ਦਾ ਪ੍ਰਾਇਮਰੀ ਸਕੂਲ ਹੋ ਗਿਆ, ਲੜਕੀਆਂ ਦਾ ਪ੍ਰਾਇਮਰੀ ਸਕੂਲ ਹੋ ਗਿਆ, ਉਹਦੀ ਸੇਵਾ ਵੀ ਸੰਤ ਬਾਬਾ ਪ੍ਰਦੀਪ ਸਿੰਘ ਨੇ ਜਿਹੜੀ ਕਰਵਾਈ ਆ, ਤੇ ਉਹ ਵੀ ਬਹੁਤ ਵੱਡਾ ਜਿਹੜਾ ਕੰਮ ਸੀਗਾ। ਸੋ ਸੰਗਤ ਦੇ ਸਹਿਯੋਗ ਦੇ ਨਾਲ ਤੇ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਜਿਹੜਾ ਕੰਮ ਹੋਇਆ ਵਾ। ਤੇ ਇੱਧਰ ਮੋਟਰਸਾਈਕਲ ਵਗੈਰਾ ਜਿਹੜੇ ਖੜਾਉਂਦੇ ਆ, ਇੱਥੇ ਸਾਰਾ ਪ੍ਰਬੰਧ ਆ। ਇੱਧਰ ਮੁੰਡੇ ਪਰਚੀਆਂ ਕੱਟਦੇ ਆ ਤੇ ਮੋਟਰਸਾਈਕਲ ਵਗੈਰਾ ਇੱਥੇ ਖੜਾਏ ਜਾਂਦੇ ਆ। ਤੇ ਸੋ ਅੱਜ ਤੋਂ ਜਿਹੜਾ ਪੰਦਰਾਂ ਸਤੰਬਰ ਤੋਂ ਸਾਲਾਨਾ ਜਿਹੜੀ ਬਰਸੀ ਆ ਸਮਾਗਮ ਉਹ ਸ਼ੁਰੂ ਆ। ਸਾਹਮਣੇ ਐਦਾਂ ਦਾ ਮਾਹੌਲ ਆ ਸਾਰਾ। ਸੋ ਬਹੁਤ ਵੱਡਾ ਜਿਹੜਾ ਇੱਥੇ ਇਹ ਜੱਗ ਸਮਾਗਮ ਹੁੰਦਾ
ਮਰ ਜਾਓ ਘਰੇ ਵੀ ਹੁਣ ਕਦੇ ਅੱਗੇ ਕਦੇ
ਜੋ ਕਿ ਕਈ ਦਿਨ ਚੱਲਦਾ ਵਾ। ਇੱਥੇ ਸੰਗਤ ਆ ਕੇ ਸੇਵਾ ਕਰਦੀ ਆ, ਲੰਗਰ ਪ੍ਰਸ਼ਾਦਾ ਜਿਹੜਾ ਅਤੁੱਟ ਵਰਤਦਾ ਵਾ, ਤੇ ਇੱਧਰ ਪਾਣੀ ਦੀ ਜਿਹੜੀ ਹੈ ਛਬੀਲ ਲੱਗੀ ਹੁੰਦੀ ਆ। ਤੇ ਪਹਿਲਾ ਦਿਨ ਕਰਕੇ ਕੁਛ ਚੀਜ਼ਾਂ ਦੀਆਂ ਤਿਆਰੀਆਂ ਹੋਈ ਜਾਂਦੀਆਂ, ਜਿਵੇਂ ਇੱਕ ਮੇਲੇ ਦੀ ਤਰ੍ਹਾਂ ਮਾਹੌਲ ਬਣਿਆ ਵਾ ਹੁੰਦਾ ਇੱਥੇ। ਤੇ ਉਧਰ ਸਾਹਮਣੇ ਜਿਹੜਾ ਚੰਡੋਲ ਵਗੈਰਾ ਜਿਹੜੇ ਹਜੇ ਕੱਸੀ ਜਾਂਦੇ ਆ, ਮੈਨੂੰ ਲੱਗਦਾ ਕੱਲ੍ਹ ਨੂੰ ਚਾਲੂ ਕਰ ਦੇਣਗੇ।
ਸੋ ਧੰਨਵਾਦ ਜੀ। ਇਸੇ ਤਰ੍ਹਾਂ ਤੁਹਾਡੇ ਅੱਗੇ ਵਧੀਆ ਵਧੀਆ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਵਾਂਗੇ ਤੇ YouTube ਤੇ ਸਾਡਾ ਚੈਨਲ Satnam badhni subscribe ਕਰ ਲਿਓ ਤੇ ਇਸੇ ਤਰ੍ਹਾਂ ਹੀ Facebook ਤੇ ਜਿਹੜਾ ਮੇਰਾ ਪੇਜ ਆ Satnam badhni, ਉਹ ਵੀ ਫੋਲੋ ਕਰੋ ਤੇ ਸਪੋਰਟ ਕਰਿਓ ਤੇ ਕਮੈਂਟ ਦੇ ਵਿੱਚ ਜਿਹੜਾ ਆਪਣਾ ਜ਼ਰੂਰ ਵਿਚਾਰ ਰੱਖਿਆ ਕਰੋ। ਜੇ ਸਾਥੋਂ ਕੋਈ ਗਲਤੀ ਹੋ ਗਈ ਜਾਂ ਭੁੱਲ ਚੁੱਕ ਹੋਈ, ਅਸੀਂ ਖਿਮਾ ਦੇ ਜਾਚਕ ਹਾਂ। ਸੋ ਇਸੇ ਤਰ੍ਹਾਂ ਸਪੋਰਟ ਕਰਿਆ ਕਰੋ, ਅਸੀਂ ਚੰਗੇ ਚੰਗੇ ਵੀਡੀਓ ਤੇ ਕੰਟੈਂਟ ਲੈ ਕੇ ਤੁਹਾਡੇ ਮੂਹਰੇ ਆਉਂਦੇ ਰਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।